ਜਿਵੇਂ ਦੇਖਦੇ ਹੋ ਜਿਵੇਂ ਦੁਨੀਆਂ ਸਵਾਵਾ ਖਤਮ ਕੀਤੀਆਂ ਗਈਆਂ ਇਹ ਭਲਾ ਹੋਇਆ ਮੇਰਾ ਚਰਖਾ ਟੁੱਟਾ ਜਾਂਦਾ ਜਦੋਂ ਚੁੱਟੀ ਲੈ ਜਦੋਂ ਗੱਲ ਤੱਕ ਸਭ ਤੋਂ ਫਾਰਗੋਇਆ ਸੀਗਾ ਜੈ ਤੇਰੀ ਤੋਂ ਉਦੋਂ ਵੀ ਮੈਂ ਸ਼ਬਦ ਕਹੇ ਸੀ ਹੁਣ ਵੀ ਮੈਂ ਸ਼ਬਦ ਕਹਣਾ ਕੀ ਔਰ ਇਹੋ ਹੀ ਹੋਣਾ ਸੀ ਇਹ ਮੈਨੂੰ ਜਿਹੜਾ ਹੈਗਾ 2 ਦਸੰਬਰ ਤੋਂ ਬਾਅਦ ਇਸ ਗੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਕਿ ਮੇਰੀਆਂ ਸਵਾਵਾਵਾਂ ਖਤਮ ਕੀਤੀਆਂ ਜਾਣਗੀਆਂ ਹੋ ਗਈਆਂ ਜੀ ਕੋਈ ਚੱਕਰ ਨਹੀਂ ਜਾਂਚ ਕਮੇਟੀ ਨੇ ਤਾਲਮੇਲ ਕੀਤਾ ਜਿਹੜੀ ਬਣਾਈ ਗਈ ਸੀ ਨਹੀਂ ਮੈਂ ਤਾਲਮੇਲ ਕੀਤਾ ਨਾ ਕੀਤਾ ਮੈਂ ਜਾਣੇ ਨਹੀਂ ਸੀ ਉਹਦੇ ਕੋਲ ਸੀ ਅੱਛਾ ਓਕੇ ਜੇ ਨਾ ਚਿਰ ਮੈਂ ਜਥੇਦਾਰ ਸੀ ਜਾਤੇ ਤਾਂ ਮੈਂ ਮੈਮਰੀ ਕਮੇਟੀ ਦੇ ਅੱਗੇ ਪੇਸ਼ ਹੋਣਾ ਉਹਦੇ ਦੀ ਤੋਹੀਨ ਸੀ ਮੈਂ ਨਹੀਂ ਕਰ ਸਕਦਾ ਠੀਕ ਹੈ ਤੇ ਜਿਸ ਤਰ੍ਹਾਂ ਇਹ ਸਾਰਾ ਵਾਪਰਿਆ ਵਰਤਾਰਾ ਉਹਨੂੰ ਕਿਵੇਂ ਦੇਖਦੇ ਹਾਂ ਭਵਿੱਖ ਦੇ ਵਿੱਚ ਜਿਸ ਚੀਜ਼ ਦਾ ਪਹਿਲੋ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ ਤੇ ਫਿਰ ਉਦੋਂ ਹਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ ਇਸ ਕਰਕੇ ਮੈਨੂੰ ਪਹਿਲਾਂ ਵੀ ਪਤਾ ਸੀ 2 ਦਸੰਬਰ ਤੋਂ ਬਾਅਦ ਮੈਨੂੰ ਇਸ ਗੱਲ ਦਾ ਅਹਿਸਾਸ 110% ਹੋ ਗਿਆ ਸੀ ਕਿ ਮੇਰੀਆਂ ਸਬਾਹਾਂ ਜੜੀਆਂ ਹੋਣਾ ਸਮਾਪਤ ਹੋ ਗਈਆਂ ਹੋ ਗਈਆਂ ਸੀ ਸਿਖ ਸਮਾਪਿਆ ਹੈਗਾ ਤੁਹਾਡਾ ਫਿਰ ਬੇਸ਼ੱਕ 7 ਸਾਲ ਦਾ ਪਿਆ ਪਤਾ ਨਹੀਂ ਮੈਨੂੰ ਕੀ ਕੀਤਾ ਜੀ ਉਹ ਆਰਡਰ ਪੜਨ ਤੋਂ ਬਾਅਦ ਪਤਾ ਲੱਗੂਗਾ ਜੀ ਕੀ ਹੈ ਕੀ ਨਹੀਂ ਤੁਸੀਂ ਜਾਣ ਕੇ ਜੁਣ ਨਹੀਂ ਅਜੇ ਕੋਈ ਪਤਾ ਨਹੀਂਗਾ ਮੈਂ ਕੀ ਕੀਤਾ ਮੈਂ ਮਤੇ ਚ ਕੀ ਲਿਖਦੇ ਨੇ ਕੀ ਨਹੀਂ ਲਿਖਦੇ ਉਦੋਂ ਬਾਅਦ ਪਤਾ ਲੱਗੂਗਾ ਇਹ ਇੰਨਾ ਕਨਫਰਮ ਹੋ ਗਿਆ ਜੀ ਕੱਲਾ ਜਥੇਦਾਰਿਕ ਤੋਂ ਤੁਹਾਨੂੰ ਫਾਰਕ ਪਤਾ ਨਹੀਂ ਮੈਨੂੰ ਹਜੇ ਕੁਝ ਨਹੀਂ ਪਤਾ ਜੀ ਪਰ ਜੋ ਵੀ ਹੋਇਆ ਠੀਕ ਹੈ ਜੀ ਠੀਕ ਹੈ ਜੀ ਤੇ ਪਵਿੱਖ ਦੀ ਯੋਜਨਾ ਕੀ ਹੈ ਜੀ ਜਿਸ ਦਾ ਕਿਆਸ ਰਾਈਆਂ ਚੱਲ ਆ ਰਹੀਆਂ ਨੇ ਜੋ ਉਹਨਾਂ ਦੀ ਪਵਿੱਖ ਦੀ ਯੋਜਨਾ ਤਾਂ ਅਕਾਲਪੁਰਖ ਦੇ ਵਾਸਾ ਹੈ ਕਿਉਂਕਿ ਮੈਂ ਅਕਾਲਪੁਰਖ ਤੇ ਭਰੋਸਾ ਰੱਖ ਰਿਹਾ ਹਾਂ ਆਪਣੇ ਨਾਲ ਕਰਦੇ ਨੇ ਅਕਾਲਪੁਰਖ ਜਿਹੜਾ ਹੈਗਾ ਉਹ ਮਤਲਬ ਕਿਸ ਪਾਸੇ ਲੈ ਕੇ ਜਾਂਦਾ ਹੈਗਾ ਸਤਗੁਰੂ ਨੂੰ ਕੀ ਪਾਉਂਦਾ ਹੈਗਾ ਇਹ ਅਕਾਲਪੁਰਖ ਤੇ ਤੇ ਸਤਗੁਰੂ ਤੇ ਤੁਸੀਂ ਪਹਿਲੇ ਬਿਆਨ ਦਿੱਤਾ ਸੀ ਵੀ ਮੈਨੂੰ ਇੱਕ ਵਾਰ ਫਟਾਰਨ ਦੋਸਤੋ ਬਾਅਦ ਵਿੱਚ ਖੁੱਲ ਕੇ ਮਿਲ ਹਾਂ ਬਿਲਕੁਲ ਬਿਲਕੁਲ ਹੁਣ ਖੁੱਲ ਕੇ ਗੱਲ ਕਰ ਸਕਾਂਗੇ ਹੁਣ ਮੈਂ ਪੰਥ ਜੋਗਾ ਰਹਿ ਗਿਆ ਕੌਮ ਜੋਗਾ ਰਹਿ ਗਿਆ ਕਿ ਲੱਗਦਾ ਕਿ ਤਨਾ ਕਿ ਤੁਸੀਂ ਮਾਸਟਰ ਮਾਈਂਡ ਜਿਹੜੇ ਬਾਦਲ ਪਰਿਵਾਰ ਦਾ ਸੀਗਾ ਉਹ ਤਾਂ ਹੈ ਹੀ ਜੀ ਉਹ ਉਹ ਤਾਂ ਹੈ ਹੀ ਜੀ ਬਿਲਕੁਲ ਇਹ ਉਹਨਾਂ ਵੱਲੋਂ ਹੀ ਹੋਇਆ ਸਾਰਾ ਕੁਝ ਸੋ ਵੀਰ ਜੀ ਨੂੰ ਮੈਨੂੰ ਨਹੀਂ ਪਤਾ ਪਰ ਜਿਹੜਾ ਜੇ ਤੱਕ ਖਬਰਾਂ ਮਿਲ ਰਹੀਆਂ ਅਸੀਂ ਕਿ ਸ਼੍ਰੋਮਣੀ ਕਮੇਟੀ ਤੇ ਦਬਾਅ ਹੈ ਤੇ ਦਬਾਅ ਜਿਹੜਾ ਉਹ ਸ਼੍ਰੋਮਣੀ ਕਮੇਟੀ ਤੇ ਅਕਾਲਪੁਰਖ ਦਾ ਤਾਂ ਹੋ ਨਹੀਂ ਸਕਦਾ ਜੀ ਹੋਰ ਕੌਣ ਹੋ ਸਕਦਾ ਜੀ ਸ਼੍ਰੋਮਣੀ ਕਮੇਟੀ ਦੇ ਰਾਜਨੀਤਿਕ ਲੋਕਾਂ ਦਾ ਦਬਾਅ ਤੁਮਲਾ ਦਾ ਇਸ ਸਿੱਖ ਰਾਜਨੀਤੀ ਲਈ ਖਾ ਤਕਾ ਹੈ ਜਿਹੜਾ ਰਾਜਨੀਤਿਕ ਪ੍ਰੈਸ਼ਰ ਹੈ ਨਾ ਜੀ ਇਹ ਹਮੇਸ਼ਾ ਜਿਹੜਾ ਹੈ ਉਹ ਮਾਰੂ ਸਾਬਤ ਹੁੰਦਾ ਜੀ ਚਾਹੇ ਉਹ ਸਿੱਖ ਸੰਸਥਾਵਾਂ ਤੇ ਹੋਵੇ ਚਾਹੇ ਵਿਅਕਤੀਆਂ ਤੇ ਹੋਵੇ ਚਾਹੇ ਕਿਸੇ ਵੀ ਆਰਗੇਨਾਈਜੇਸ਼ਨ ਤੇ ਹੋਵੇ ਜੇ ਸਰਕਾਰਾਂ ਦਾ ਦਬਾਅ ਪ੍ਰੈਸ਼ਰ ਕੋਰਟਾਂ ਦੇ ਉੱਤੇ ਚਲਾ ਜਾਏ ਤੇ ਉਹ ਵੀ ਨਿਆਂ ਲਈ ਜਿਹੜਾ ਮਾੜਾ ਸਾਬਤ ਹੁੰਦਾ ਤੇ ਜੇ ਆਰਗੇਨਾਈਜੇਸ਼ਨਸ ਤੇ ਦਬਾਅ ਚਲਾ ਜਾਏ ਰਾਜਨੀਤਿਕ ਪੋਲੀਟੀਕਲ ਤੇ ਉਹ ਵੀ ਮਾੜਾ ਹੀ ਹੁੰਦਾ ਸੀ ਰਾਜਨੀਤਿਕ ਦਬਾਅ ਕਦੇ ਚੰਗਾ ਹੋਇਆ ਹੀ ਨਹੀਂ ਤੋਡੇ ਨਾਲ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ ਉਹਨਾਂ ਨੇ ਵੀ ਸੰਪਰਕ ਕੀਤਾ ਕਿਸੇ ਤਰ੍ਹਾਂ ਦਾ ਇਸ ਘਟਨਾਕ੍ਰਮ ਤੋਂ ਬਾਅਦ ਨਹੀਂ ਮੇਰੇ ਨਾਲ ਸਾਰੇ ਇਕੱਲੇ ਸੁਧਾਰ ਲਹਿਰ ਵਾਲੇ ਨਹੀਂ ਜੰਨੀਆਂ ਵੀ ਪੰਥ ਦੀਆਂ ਜੱਥੇਬੰਦੀਆਂ ਜਿਨ੍ਹਾਂ ਨੂੰ ਪੰਥ ਦਾ ਦਰਦ ਹੈ ਜਿਨ੍ਹਾਂ ਦੇ ਅੰਦਰ ਪੰਥ ਦੀ ਸੋਚ ਹੈ ਉਹ ਮੇਰੇ ਸੰਪਰਕ ਕੀਆ ਐਵੇਂ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਐ 80% ਲੋਕ ਜਿਹੜੇ ਮੇਰੇ ਸੰਪਰਕ ਚ ਹੈ ਜਿਸ ਤਰ੍ਹਾਂ ਇਹ ਮੀਟਿੰਗ ਸ਼ੁਰੂ ਹੋਈ ਤੁਹਾਨੂੰ ਪਹਿਲਾਂ ਹੀ ਪਤਾ ਸਹੀਆਂ ਸੀ ਵੀ ਇਹ ਹੋਏਗਾ ਸਭ ਮੈਨੂੰ ਤਾਂ 2 ਦਸੰਬਰ ਤੋਂ ਬਾਅਦ ਹੀ ਅਹਿਸਾਸ ਹੋਇਆ ਨਹੀਂ ਮੈਨੂੰ ਤਾਂ 2 ਦਸੰਬਰ ਤੋਂ ਬਾਅਦ 6 ਤਰੀਕ ਨੂੰ ਮੈਨੂੰ ਜਿਹੜਾ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ ਕਿ ਮੇਰੀਆਂ ਸਵਾਵਾਾਂ ਸਮਾਪਤ ਹੋਣੀਆਂ 6 ਦਸੰਬਰ ਠੀਕ ਪਰ ਜਿਸ ਤਰ੍ਹਾਂ ਦੀਆਂ ਸਵਾਵਾਾਂ ਜਿਹੜੀਆਂ ਇਹ ਸਮਾਪਤ ਕੀਤੀਆਂ ਗਈਆਂ ਵਾਈਬਲਿਕ ਜੀ ਦਾ ਖਾਲਸਾ ਵਾਈਬਲਿਕ ਦੀ ਫਤਿਹ ਸ਼ਿਓਮਿੰਗਲਟਰ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਨੇ ਜੋ ਫੈਸਲਾ ਲਿਆ ਹੈ ਉਹ ਮੈਮਸੂਸਖ ਦਾਇਕ ਹੀ ਕਿ ਗੁਰੂ ਹਰਿਦਾਨ ਸੱਚੇ ਪਾਤਸ਼ਾਹ ਜੀ ਨੇ ਇੱਕ ਬਰਤਾਰਾ ਬਤਾਇਆ ਮੈਂ ਇੱਕ ਗੁਰੂ ਦਾ ਨਿਮਾਣਾ ਸਿੱਖ ਹਾਂ ਹਰ ਧਾਰਮਿਕ ਸਖਸ਼ੀਅਤ ਚਾਹੇ ਛੋਟੀ ਹੋਵੇ ਚਾਹੇ ਵੱਡੀ ਹੋਵੇ ਤੇ ਖਾਸ ਕਰਕੇ ਸਿੰਘ ਸਰਬੰਦਾ ਮੈਂ ਜ਼ਿੰਦਗੀ ਵਿੱਚ ਹਮੇਸ਼ਾ ਹੀ ਸਤਕਾਰ ਕੀਤਾ ਹੈ ਤਾਂ ਮੈਂ ਗਿਆਨੀ ਹਰਿਪ੍ਰੀਤ ਸਿੰਘ ਘੁਰਾ ਦਾ ਵੀ ਬਹੁਤ ਸਤਕਾਰ ਕੀਤਾ ਸੀ ਪਰ ਜਦੋਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਭੁੱਲ ਕੇ ਪੰਥਕ ਰਹਿਤ ਮਰਿਆਦਾ ਨੂੰ ਭੁੱਲ ਕੇ ਤੰ ਪ੍ਰਮਾਨ ਨੂੰ ਧਰਵੈਤਨ ਭੁੱਲ ਕੇ ਤੇ ਜਥੇਦਾਰ ਦੇ ਰਤਬੇ ਨੂੰ ਉਹਦੇ ਮਾਣ ਸਨਮਾਨ ਨੂੰ ਜਿਹੜਾ ਉਹਨਾਂ ਨੇ ਨੁਕਸਾਨ ਪਹੁੰਚਾਇਆ ਉਹਦੇ ਕਰਕੇ ਜਿਹੜਾ ਮੈਨੂੰ ਵੀ ਜਿਹੜਾ ਇੱਕ ਕਦਮ ਚੁੱਕਣਾ ਪਿਆ ਸੀ। ਔਰ ਤੁਹਾਡੇ ਸਾਹਮਣੇ ਸਾਰਾ ਇਹ ਉਹ ਵਰਤਾਰਾ ਕਿੱਥੋਂ ਤੁਰਿਆ ਇਸ ਰੂਪ ਚ ਤੁਰਿਆ ਠੀਕ ਹੈ ਕਿ ਇਸ ਅਨੁਸਾਰੀ ਨੂੰ 2 ਦਸੰਬਰ ਦੇ ਹੁਕਮਨਾਮੇ ਨਾਲ ਜੋੜਿਆ ਜਾ ਰਿਹਾ ਹੈ ਜੋ ਮੈਂ ਮਹਿਸੂਸ ਕਰਦਾ ਕਿ ਇਹਦਾ 2 ਦਸੰਬਰ ਦੇ ਹੁਕਮਨਾਮੇ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸਬੰਧ ਨਹੀਂ ਕਿਉਂਕਿ ਬਾਕੀ ਸਭ ਸੇਵਾਦਾਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਉਸੇ ਤਰ੍ਹਾਂ ਹੀ ਆਪਣੀ ਸੇਵਾਵਾਂ ਨਿਭਾਏ ਨੇ ਕੰਮ ਅਗਵਾਈ ਦੇ ਕਿਉਂਕਿ ਮੈਂ ਵੀ ਉਸ ਇਨਕੁਆਇਰੀ ਦਾ ਜਿਹੜੀ ਸਬਕਮਿਟੀ ਨੇ ਕੀਤੀ ਆ ਉਹਦਾ ਹਿੱਸਾ ਬਣਿਆ ਸੀ ਤੇ ਸਬਕਮਿਟੀ ਕੋਲੇ ਦਰਖਾਸਤ ਦੇ ਕੇ ਪਰਮਿਸ਼ਨ ਲੈ ਕੇ ਮੈਂ ਵੀ ਆਪਣਾ ਬਿਆਨ ਦਿੱਤ ਕਰਾਇਆ ਸੀ ਤੇ ਜਿੱਥੋਂ ਤੱਕ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਸੰਧੂ ਦੇ ਇਲਜ਼ਾਮਾਂ ਦਾ ਸਵਾਲ ਹੈ ਜੋ ਮੈਨੂੰ ਪਤਾ ਲੱਗਾ ਹੈ ਕਿ بڑے ਡਾਕੂਮੈਂਟ ਸਬੂਤਾਂ ਦੇ ਆਧਾਰ ਤੇ ਕੱਲੇ ਜ਼ੁਬਾਨੀ ਕਲਾਮੀ ਨਹੀਂ ਉਹ ਸਾਰਾ ਕੁਝ ਸਾਬਤ ਹੋਇਆ ਹੈ ਜਿਹੜਾ ਕਿ ਫਾਈਲ ਦਾ ਹਿੱਸਾ ਪ੍ਰਾਣੀਆਂ ਪੱਟੀਆਂ ਜਿਹੜੀਆਂ ਉਹ ਲਿਖਦਾ ਰਿਹਾ ਆ ਅਗਲੇ ਬਨੇ ਡੱਬੀਆਂ ਨਹੀਂ ਲੱਭੀਆਂ ਕਿੱਥੇ ਗਈਆਂ ਕਿਉਂ ਨਹੀਂ ਲੱਭਣ ਦਿੱਤੀਆਂ ਦੀਆਂ ਕਿਹੜਾ ਅਸਲ ਸੂਖਮਤ ਕੇ ਜਿਹੜਾ ਆ ਉਹ ਰਿਪੋਰਟ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਕੋਈ ਕਾਜੀ ਨੇ ਮਿਲਿਆ ਉਹ ਤੇ ਗੈਨੀ ਹਰਪੀ ਸਿੰਘ ਹਨ ਉਹ ਦਾ ਸੰਖੁਪਤ ਕਹਿੰਦਾ ਹੀ ਹੈ ਕਿ ਇਹਨਾਂ ਨੇ ਹੱਥ ਥਾਦੇ ਆਪਣੀ ਜੜੀ ਲੈ ਰੁਤਬੇ ਦੀ ਵਰਤੋਂ ਕਰਦੇ ਹੋਏ ਆਪਣੇ ਸੁਖ ਦੀ ਵਰਤੋਂ ਕਰਦੇ ਹਨ ਇਹਨੂੰ ਇਨਸਾਫ ਨਹੀਂ ਮਿਲਦਾ ਉਹ ਮਿਲੀਏ ਚ ਵਿਕਾਇ ਚੁਕਾ ਤੇ ਪ੍ਰਾਣਯ ਪਿਠੀ ਜਿਹੜੀਆਂ ਉਹ ਲਿਖਦਾ ਰਿਹਾ ਜੋ ਕੁਛ ਉਹਦੇ ਕੋਲੇ ਬਚਿਆ ਬਚਾਇਆ ਸੀਗਾ ਉਹ ਨੇ ਸਭ ਮੇਰੇ ਕੋਲ ਜਮ੍ਹਾਂ ਕੀਤਾ ਜਿਹੜੇ ਸਬੂਤ ਨੇ ਪਰ ਇਸ ਤੋਂ ਵੀ ਲਾਵਾ ਲਗਭਗ ਇੱਕ ਦਰਜਨ ਦੇ ਕਰੀਬ ਜਿਹੜੇ ਦੋਸ਼ ਨੇ ਉਹ ਗਿਆਨੀ ਹਰਪ੍ਰੀਤ ਸਿੰਘ ਘਰਾਂ ਦੇ ਉੱਤੇ ਪੰਥਕ ਮर्याਦਾਂ ਨੂੰ ਲੈ ਕੇ ਔਰ ਜਿਹੜੇ ਉਹਨਾਂ ਨੇ ਜਥੇਦਾਰ ਦੇ ਮਾਨ ਸਨਮਾਨ ਨੂੰ ਕੇਸ ਪਹੁੰਚਾਈ ਆ ਉਹਨੂੰ ਲੈ ਕੇ ਤੇ ਨਿਜ਼ਮਾ ਨੂੰ ਲੈ ਕੇ ਜਿਹੜਾ ਆ ਉਹਨਾਂ ਦੋਸ਼ਾਂ ਦੀ ਬੜੀ ਜੜੀ ਹੈ। ਗੰਗਾਈ ਦੇ ਨਾਲ ਸਬੂਤੀ ਨੇ ਜਾਂਚ ਕੀਤੀ ਹੈ ਤੇ ਉਹ ਵੀ ਸਬੂਤਾਂ ਦੇ ਰਾਹ ਤੇ ਜਿਹੜਾ ਸਾਬਤ ਕਰਕੇ ਉਸ ਸਬਕਮਿਟੀ ਦੀ ਰਿਪੋਰਟ ਦਾ ਹਿੱਸਾ ਬਣਾਇਆ ਹੈ। ਜਿਹਦੇ ਵਿੱਚ ਸ਼੍ਰੀ ਅਕਾਲ ਚੱਕ ਸਾਹਿਬ ਤੇ ਬੈਠ ਕੇ ਜਦੋਂ ਮੈਨੂੰ ਸੱਦਿਆ ਗਿਆ ਸੀ ਅਗਿਆਨੀ ਹਰਪ੍ਰੀਤ ਸਿੰਘ ਬਰਾਨੇ ਭੈਣਾਂ ਨੇ ਗਾਹ ਕੱਢੀਆਂ ਸੀਗੀਆਂ ਤੇ ਸਾਰੇ ਸ਼ਬਦੀ ਵਰਤੋਂ ਕੀਤੀ ਸੀ ਉਹ ਸਾਬਤ ਹੈ ਜਿਹੜਾ ਕਿ ਮਿਰਯਾਲਾ ਦੀ ਰੰਗਣਾ ਹੈ ਇੱਕ ਅਮਰਤਾਨੀ ਸਿੱਖ ਨੂੰ ਮਾਰਾ ਕੱਟਣਾ ਇੱਕ ਧਾਰਮਿਕ ਕੰਮ ਫਿਰ 16 ਅਕਤੂਬਰ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰੀ ਰੋਦਿਆਂ ਹਾਂ ਜਿਹੜੀ ਵੀਡੀਓ ਪਾਉਂਦੇ ਨੇ ਜਿਹਦੇ ਵਿੱਚ ਮੇਰੇ ਉੱਤੇ ਬੜੇ ਭੈੜੇ ਬੜੇ ਦੂਸ਼ ਲਾਉਂਦੇ ਨੇ ਕਿ ਵਿਸਤਾ ਸਿੰਘ ਮੇਰੇ ਪਰਿਵਾਰ ਨੂੰ ਤੇ ਮੈਨੂੰ ਧਮਕੀਆਂ ਦੇ ਰਿਹਾ ਹੈ ਮੇਰੇ ਪਰਿਵਾਰ ਨੂੰ ਨੰਗੇਆਂ ਕਰਨ ਦੀ ਮੇਰੀਆਂ ਧੀਆਂ ਨੂੰ ਫੜਨ ਦੀ ਮੈਨੂੰ ਮੇਰੀ ਜਾਤੀ ਬਾਰੇ ਸ਼ਬਦਾਂ ਦੇ ਮਾੜੇ ਸ਼ਬਦਾਂ ਦੀ ਵਰਤੋਂ ਕਰ ਰਿਹਾ ਹੈ ਜਿਨੇ ਮੈਨੂੰ ਬਹੁਤ ਦੁੱਖ ਪਹੰਚਾਇਆ ਔਰ ਗੱਲ ਹੱਪੀ ਸਿੰਘ ਉਹਦੀ ਕੀ ਮਨਚਾ ਸੀ ਮੈਨੂੰ ਨਹੀਂ ਪਤਾ ਮਨਚਾ ਤਾਂ ਸਪੱਸ਼ਟ ਹੈ ਕਿ ਉਹ ਮੇਰੇ ਵਿਰੁੱਧ ਪ੍ਰਕਾਟ ਪਹਿਲਾਂ ਕਰਨਾ ਚਾਹੁੰਦੇ ਸੀ ਕਿ ਛੜਜੰਤਰ ਦੇ ਤਹਿਤ ਤੇ ਤੈਥ ਜਿਹੜਾ ਹੈ ਇੱਕ ਅਜਿਹਾ ਮਹੌਲ ਬਣਾਉਣਾ ਚਾਹੁੰਦੇ ਸੀ ਕਿ ਆਪ ਵਿਚਾਰਾ ਬਣਾਉਣਾ ਚਾਹੁੰਦੇ ਸੀ ਤੇ ਮੈਨੂੰ ਇੱਕ ਬਦਮਾਸ਼ੀ ਤੋਂ ਤੇ ਪੇਸ਼ ਕਰਨਾ ਚਾਹੁੰਦੇ ਸੀ ਇੱਕ ਅਮਰਤਾਰੀ ਸਿੱਖ ਨੂੰ ਤਾਂ ਮਸੂਰਾ 10 ਅਕਤੂਬਰ ਤੋਂ ਲੈ ਕੇ ਉਹਦੇ ਸਬੂਤ ਮੰਗਦਾ ਹੁੰਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨਾਲੇ ਝੂਠ ਬੋਲੇ ਤੇ ਝੂਠੇ ਦੋਸ਼ ਲਾਏ ਮੈਨੂੰ ਸਬੂਤ ਚਾਹੀਦੇ ਆ ਨਹੀਂ ਮਿਲ ਮੈਂ ਗੁਰੂ ਹਰਗੋਬਿੰਦ ਸੱਚੇ ਪਾਸ਼ਾ ਜੀ ਦੇ ਚਾਹੀਦੇ ਵਿੱਚ ਜਾ ਕੇ ਫਸੀਲ ਦੇ ਥੱਲੇ ਖੜ ਕੇ ਜਾ ਕੇ ਅਰਦਾਸ ਕੀਤੀ 29 ਅਕਤੂਬਰ ਨੂੰ ਉਹ ਗੁਰੂ ਹਰਗੋਬਿੰਦ ਸੱਚੇ ਪਾਸ਼ਾ ਜੀ ਤੇ ਮੇਰੀ ਸੁੰਗਲੀ ਹੈ ਅੱਜ ਜੋ ਵੀ ਬਕਰੇ ਮੇਰੇ ਕਰ ਗਿਆਨੀ ਆਪਕਿਸਮਹਰਣੇ ਕਰਦੇ ਸੁਪਨੇ ਜੀ ਨਹੀਂ ਸੋਚਿਆ ਹਾਂਜੀ ਤੇ ਹੋਰ ਬਹੁਤ ਉਸਾ ਜੀ ਦੇ ਵਿੱਚ ਜਿਹੜੀ ਉਸ ਰਿਵਾਇਤ ਦੀ ਉਸ ਪਰੰਪਰਾ ਦੀ ਉਸ ਮਰਿਆਦਾ ਦੀ ਲਗਨ ਕਰਦੇ ਹੋયા ਪਤ ਦੀ ਅਰਦਾਸ ਕਰੂੰਗਾ ਉਹ ਨਹੀਂ ਕਰ ਸਕਦੇ ਚੰਜੀ ਸਿੰਘ ਚਲ ਲਈ ਮੁੱਖ ਮੰਤਰੀ ਉਹ ਵੀ ਕਾਂਸ ਦਾ ਹਾਂਜੀ ਉਹਦੇ ਵਿਆਹ ਤੇ ਜਥੇਦਾਰ ਸਕਦਾ ਜਾਣਾ ਕਾਂਸੀ ਮੁੱਖ ਮੰਤਰੀ ਦੇ ਉਸ ਕੰਧ ਤੇ ਜਿਹੜੇ ਜਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤੇਰੇ ਪਿਤਾ ਉਹਦੇ ਪੁੱਤ ਬੇਟੇ ਦੇ ਆਨੰਦ ਕਾਰਜ ਦੀ ਅਰਦਾਸ ਕਰਨਾ ਮੇਰਾ ਖਿਆਲ ਹੈ ਕਿ ਕੋਈ ਵੀ ਗੁਰਮਤ ਦਾ ਧਰਮੀ ਮਰਿਆਦਾ ਦਾ ਧਰਮੀ ਸਿੱਖ ਬਤਾ ਨਹੀਂ ਕਰ ਸਕਦਾ ਭਗਵੰਤ ਮਾਨ ਦੇ ਆਨੰਦ ਕਾਰਜ ਜਦੋਂ ਵਿਆਹ ਹੁੰਦਾ ਹੈ ਤੇ ਗੁਰਮਤ ਦਾ ਰੂਪ ਉਹਦੇ ਮੁਖਮੰਤੇ ਨੂੰ ਵਾਸਤੇ ਲਿਆਂਦਾ ਜਾਂਦਾ ਹੈ ਤੇ ਗੇਟ ਦੇ ਉੱਤੇ ਗੁਰੂ ਮਾਰ ਸੱਚੇ ਪਾਤਸ਼ਾਹ ਦੀ ਗੁਰੂ ਗ੍ਰੰਥ ਸਾਹਿਬ ਦੇ ਸੱਚੇ ਪਾਤਸ਼ਾਹ ਜੀ ਦੀ ਪਾਲਕੀ ਦੀ ਤਲਾਸ਼ੀ ਜਿਹੜੀ ਹੈ ਜੁੱਤੀਆਂ ਪਾ ਕੇ ਲਈ ਜਾਂਦੀ ਔਰ ਗੁਰੂਤਨ ਨਹੀਂ ਜਾਂਦੀ ਜਿਸ ਤਰ੍ਹਾਂ ਕਿਸੇ ਫਰਿਆਦੀ ਦੀ ਜੀਂਦੀ ਹੈ ਤੇ ਜੱਜ ਦਾ ਸਾਹਮ ਦਾ ਫਰਜ਼ ਮੰਨਦਾ ਸੀਗਾ ਕਿ ਉਹਦੇ ਉੱਤੇ ਕਾਰਵਾਈ ਕਰਦੇ ਇੱਕ ਸੱਭ ਸਹੁੰਦੇ ਕਿ ਏਡਾ ਵੱਡਾ ਬਲੰਗਣ ਜਿਹੜਾ ਆ ਜਿਹੜੇ ਗੁਰੂਮਾਹ ਦਾ ਸਰੂਪ ਲੈ ਕੇ ਆਏ ਸੀ ਜਾਂ ਜਿਨ੍ਹਾਂ ਨੇ ਪ੍ਰਬੰਧ ਕੀਤਾ ਸੀ ਜਾਂ ਜਿਨ੍ਹਾਂ ਦੇ ਘਰ ਚ ਆਇਆ ਸੀਗਾ ਏਡਾ ਵੱਡਾ ਮਹੱਤਰ ਜਿਹੜਾ ਹੈ ਉਹ ਹਾਂਜੀ ਉਸ ਤੇ ਕੋਈ ਕਾਰਵਾਈ ਨਹੀਂ ਔਰ ਇਸ ਤੋਂ ਇਲਾਵਾ ਜਿਹੜਾ ਆ ਰੰਗ ਵਿੱਚ ਤਾਂ ਜਿਹਦੇ ਬਾਰੇ ਗਿਆਨੀ ਹਰਪ੍ਰੀਤ ਸਹੁਰੇ ਕਿਤੇ ਕਿ ਮੇਰੀ ਉਸ ਪਰਵਾਰ ਨਾਲ ਸਾਂਝੀ ਬੜੀ ਆ ਮਿੱਤਰਤਾ ਹੀ ਬੜੀ ਆ ਪਿਆਰ ਹੀ ਬੜਾਇਆ ਤੇ ਮਿੱਤਰ ਦਾ ਪਿਆਰ ਕਿੰਨਾ ਦੱਸਿਆ ਗਿਆ ਜਿਹਦਰ ਸਾਹਿਬ ਉਹਨਾਂ ਨੇ ਸਮਾਗਮ ਤੇ ਜਾਂਦੇ ਆ ਤੇ ਅਗਲੇ ਚੜ੍ਹਦੇ ਯਾਦ ਲੰਦੇ ਤੇ ਆਮ ਆਦਿ ਪੜ ਦੇ ਲੀਡਰ ਨਹੀਂ ਕਿਡੀਆਂ ਉਭਦੀਆਂ ਜਿਹੜਾ ਲਪੂਤਸਲਾ ਹਾਊਸ ਹੈ ਜਿੱਥੇ ਸਮਾਗਮ ਸੀ ਉਹਦੇ ਅੰਦਰ ਜਾਂਦੀਆਂ ਅੰਦਰ ਵੀ ਜਿਸ ਕਦਰ ਮਰਿਆਦਾ ਦੀ ਉਲੰਘਣਾ ਜਿਹਦਰ ਸਾਹਿਬ ਦੇ ਸਾਹਮਣੇ ਹੋਈ ਤੇ ਉੱਥੇ ਗਲੈਮਰ ਦੇ ਵਿੱਚ ਖੜ ਕੇ ਹੈ ਉਹਨਾਂ ਦੇ ਵਿੱਚ ਖੜ ਕੇ ਸਾਡੇ ਜਿੰਦਰ ਸਾਹਿਬ ਕੀ ਸਾਬ ਦੁਖਣਾ ਚਾਹੁੰਦੇ ਸੀ ਜੇ ਕਿਸੇ ਸਮੇਂ ਨਰਜ ਨਿਯਮ ਸਮਾਜ ਦੇ ਵਿੱਚ ਸਨਮਾਨ ਨਹੀਂ ਦਿੱਤਾ ਜਾਂਦਾ ਮੈਂ ਨਹੀਂ ਕਿਹਾ ਕਿ ਜੋ ਕੋਈ ਵਿਹਾ ਕਿਸਮ ਕਰਦਾ ਹੈ ਮੈਂ ਕਿ ਉਹਦੇ ਤੇ ਸਵਾਲ اٹਹਣਾ ਗੀਆਂ ਧੀਆਂ ਨੇ ਭੈਣਾਂ ਨੇ ਬੱਚੀਆਂ ਨੇ ਮਾਵਾਂ ਨੇ ਮੈਂ ਹਰ ਕਿਸ ਦਾ ਸਤਿਕਾਰ ਕਰਦਾ ਹਾਂ ਪਰ ਸਾਡੇ ਜਥੇਦਰ ਸੇਵਾਨ ਇਰੇ ਅੱਜ ਦੀਆਂ ਮਨੰਜਿਤ ਅਨੁਵਾਇਆਂ ਬੀਬੀਆਂ ਨੇ ਉਹਨਾਂ ਦੇ ਸਮਾਗਮ ਵਿੱਚ ਜਾਣਗੇ ਤੇ ਫਿਰ ਕਹਿਣਗੇ ਕਿ ਮੈਂ ਇਸ ਕਰਕੇ ਆਸੀ ਕਿ ਮੇਰੀ ਬੱਚੀ ਪ੍ਰੇਮ ਦਾ ਜੋ ਫਰਮ ਹੋਣਾ ਚਾਹੁੰਦੀ ਸੀ ਹੋਰ ਬਹੁਤ ਕੁਝ ਹੈ ਲਗਭਗ 1 ਦਰਜਨ ਦੇ ਕਰੀਬ ਜਿਹੜੇ ਹੈ ਗਹਿਨੇ ਹਰਪੀ ਸਿੰਘ ਹੋਰਾਂ ਤੇ ਜਿਹੜੇ ਇਹ ਦੋਸ਼ ਸਾਬਤ ਹੋਏ ਉਹਨਾਂ ਨੂੰ ਅਧਾਰ ਉਹਨਾਂ ਦੋਸ਼ਾਂ ਨੂੰ ਫਰਮੋਅਸਤੇ ਕੰਦੀ ਕਚਾਰੀ ਦੇ ਵਿੱਚ ਆਪਣਾ ਪੱਥਰ ਰੱਖਣ ਪਰ ਕਿਉਂਕਿ ਉਹਨਾਂ ਦੀ ਆਦਤ ਹੈ ਕਿ ਹੁਕਮ ਨੂੰ ਗੁਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ ਉਹ ਅੰਦਰੋਂ ਹੋਰ ਨੇ ਬਾਹਰੋਂ ਹੋਰ ਨੇ ਬਾਹਰੋਂ ਵੀ ਕਈ ਵਾਰਨਾਂ ਸ਼ਾਹ ਦੇ ਵਿੱਚ ਇਹੋ ਜਿਹੇ ਚੰਚੜ ਜੰਦੇ ਨੇ ਕਿ ਉਹ ਰੱਖਾਇਆ ਵੀਡੀਓ ਤਾਂ ਹਾਂ ਦੇਖੀ ਜਿਹੜੇ ਗੱਲਾਂ ਵੀ ਹਰ ਤੇ ਮੈਂ ਤਾਂ ਕਿਹਾ 1.5 ਘੰਟੇ ਦੀ ਸਵਾਰ ਆ ਗਈ ਪਰ ਹੁਣ ਤਾਂ ਸਭ ਕੁਝ ਹੋ ਗਿਆ ਜਿਸ ਦੇ ਕਰਕੇ ਮੈਂ ਮੰਗਦਾ ਸੀਗਾ ਉਹਨੂੰ ਮੰਨਤ ਰੋਡ ਦੇ ਪਰਪੌਂ ਨੂੰ ਲੋੜਿਆ ਕਿ ਉਹ 1.5 ਘੰਟੇ ਦੀ ਵੀਡੀਓ ਵੀ ਜਾਰੀ ਹੋਣੀ ਚਾਹੀਦੀ ਤੇ ਜਿਹੜੀਆਂ ਜਿਹੜੀਆਂ ਵੀ ਗੱਲਾਂ ਜਿਹੜੀਆਂ ਨੇ ਸਾਬਤ ਹੋਈਆਂ ਹਨ ਹਾਂਜੀ ਉਹ ਉਹ ਉਹਨਾਂ ਦੇ ਜਵਾਬ ਜਿਹੜੇ ਨੇ ਉਹ ਗੈਰਨੀ ਹਰਪ੍ਰੀਤ ਸਿੰਘ ਗੁਰਨ ਅੰਤ ਦੀ ਕਚਹਿਰੀ 'ਚ ਸਬੂਤਾ ਸਨਹਿਤ ਰੱਖਣੇ ਚਾਹੀਦੇ ਇਹ ਸਬੂਤਾ ਸਨਹਿਤ ਚਾਹੇ ਉਹਨਾਂ ਦੇ ਸੰਧਾ ਕੇਸ ਹੈ ਚਾਹੇ ਮੇਰੇ ਇਲزام ਨੇ ਚਾਹੇ ਮਰਯਾਦਾ ਨੂੰ ਲੈ ਕੇ ਹੋਵੇ ਚਾਹੇ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਮਰਯਾਦਾ ਨੂੰ ਲੈ ਕੇ ਹੈ ਜਿਹੜੀ ਇੱਕ ਜਥੇਦਾਰ ਦੇ ਰੁਤਬੇ ਦੇ ਮਾਣ ਸਨਮਾਨ ਨੂੰ ਠੇਸ ਪਹੁੰਚਾਉਣ ਵਾਲੀਆਂ ਗੱਲਾਂ ਜਿਹੜੀਆਂ ਸਾਬਤ ਹੋਈਆਂ ਨੇ ਉਹਨਾਂ ਬਾਰੇ ਜਿਹੜੇ ਆ ਆਪਦੇ ਉੱਥੇ ਰੱਖਣ ਇਵੇਂ ਫਿਰ ਪਹੁੰਗੇ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂਗਾ ਤੇ ਮਤਕੌਮ ਨੂੰ ਇਹਨਾਂ ਕੁ ਦੱਸਣਾ ਚਾਹਣਾ ਹੈ ਕਿ ਗਿਆਨੀ ਹਰਪੀ ਸਿੰਘ ਹੋਰਾਂ ਦੇ ਵਿਰੁੱਧ ਲੱਗ ਭਗ ਇੱਕ ਦਰਜਨ ਦੇ ਕਰੀਬ ਜਿਹੜੇ ਨੇ ਕਥਾਂ ਦੇ ਆਧਾਰ ਤੋਂ ਸਬੂਤਾਂ ਦੇ ਆਧਾਰ 'ਤੇ ਜਿਹੜੇ ਦੋਸ਼ ਨੇ ਉਹ ਸਾਬਤ ਹੋਏ ਨੇ ਜਿਹੜੀ ਮਰਿਆਦਾ ਦੀ ਲੰਗਣਾ ਹੈ ਧੰਪ੍ਰਾਵਾ ਦੀ ਲੰਗਣਾ ਹੈ ਤੇ ਰਵੈਟਾਂ ਦੀ ਲਗਣਾ ਹੈ ਤੇ ਜਥੇਦਾਰ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਾਉਣ ਵਾਲੀਆਂ ਉਹਨਾਂ ਦੀਆਂ ਕਾਰਵਾਈਆਂ ਨੇ ਇਸ ਕਰਕੇ ਜਿਹੜੀ ਉਹਨਾਂ ਦੇ ਉੱਤੇ ਅੱਜ ਜਿਹੜੀ ਹੈ ਅ ਸ਼੍ਰੋਮ ਗੁਦ੍ਰ ਪ੍ਰਬੰਧ ਕਮੇਟੀ ਦੀ ਇਹ ਜਿਹੜੀ ਕਾਰਵਾਈ ਕੀਤੀ ਹੈ ਮੈਂ ਤੇ ਸਤਿਗੁਰੂ ਗੁਰੂ ਹਰਿ ਜੀ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦਾ ਕਿ ਸਤਿਗੁਰੂ ਮਤੇਰੇ ਚਰਨਾ ਜਰਦਾਸ ਕੀਤੀ ਸੀ ਤੂੰ ਉਦਾਸ ਦੀ ਅਦਾਸ ਭਰਉਣ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ